ਜੀ ਸਰ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਸ਼ਾ ਨੇ ਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰਸ ਤੇ ਕ੍ਰਿਮਨਲਸ ਦੇ ਸਖਤ ਕਾਰਵਾਈ ਕਰਦੀ ਰਹੀ ਜਿੱਥੇ ਮਿੰਦੇ ਸਮੇਂ ਪਿਛਲੇ 8 ਮਹੀਨਿਆਂ ਚ 4 ਜਿਹੜੇ ਐਕਸਚੇਂਜ ਆਫ ਫਾਇਰ ਵੀ ਹੋਈ ਉਸ ਨੂੰ ਲਾਵਾ ਗਈ ਰਿਕਵਰੀਜ਼ ਵੀ ਹੋਈਆਂ ਗੈਂਗਸਟਰਸ ਦੇ ਖਿਲਾਫ ਇਸੇ ਮੋਹਮਜ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ SPD ਗੁਰਬੰਸ ਸਪੈਂਸ SP ਹੈੱਡਕੁਆਟਰ ਦੇ ਉਹ ਚੌਧਰੀ DSPD রাজেশ ਮਨੋਤਰਾ ਇੰਚਾਰਜ ਯਈਏ ਪਟਿਆਲਾ ਇੰਸਪੈਕਟਰ प्रदीप ਬਾਜਵਾ ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ ਜਿਹੜੇ ਕਿ ਲਾਰੈਂਸ ਬਿਸ਼ਨੋਈ ਤੇ ਲਵ ਲਾਹਰੀਆ ਉਰਫ ਲਵ ਸੰਦੂ ਗੈਂਗ ਨਾਲ ਸੰਬੰਧਿਤ ਸੀਗੇ ਇਹਨਾਂ ਤੋਂ ਭਾਰੀ ਮਾਤਰਾ ਚ ਸੋਫਿਸਟੀਕੇਟਿਡ ਪਿਸਟਲ ਮੈਗਜ਼ੀਨ ਤੇ ਰੋਂ ਬਰਾਮਦ ਹੋਈ ਟੋਟਲ ਰਿਕਵਰੀ 10 ਵੈਪਨਸ 10 ਵੈਪਨ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਤੇ ਇਹ ਦੋ ਦੋਸ਼ੀ ਜਿਹੜੇ ਆ ਇਹਨਾਂ ਚ ਮਾਲਕ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹੌਰਿਆ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ ਇਹਨਾਂ ਨੇ 2024 'ਚ ਤੇਜਪਾਲ ਮੈਰਾ ਕਤਲकांड ਹੋਇਆ ਸੀ ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਦੇ 'ਚ ਤੇਜਪਾਲ ਮੈਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਹ ਵਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਜੀ ਹਰੀ ਮਾਤਰਾ 'ਚ ਅਸਮੈ ਰਿਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਉਰਫ ਜੱਟ ਜਿਹੜਾ ਇਸ ਸਮੇਂ ਜੇਲ੍ਹ 'ਚ ਹੈਗਾ ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਉਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲਾਰੈਂਸ ਬਿਸ਼ਨੂਈ ਤੇ ਲੱਭ ਲਾਹੌਰੀਏ ਗੈਂਗ ਨਾਲ ਸੰਬੰਧਿਤ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ ਦੋਨੇ ਗੈਂਗਸਟਰਾਂ ਦਾ ਕ੍ਰਿਮినਲ ਬਿਸ਼ੋਕਾ ਦਾ ਸਚਿਨ ਤੇ ਮਾਨਾ ਉਹ ਗਾਂਧੀ ਦੋਨਾਂ ਦੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ سنگੀਂਤਰਾਵਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਇੱਕ ਤੇ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋਇਆ ਕਰਦਾ ਸੀ ਉਹਨੂੰ ਅਸੀਂ ਅਵਾਰਡ ਕੀਤਾ ਉਹਨੂੰ ਮਤਲਬ ਟਾਲਿਆ ਸੀ ਤੇ ਉਸ ਤੋਂ ਇਲਾਵਾ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਫੂਰ ਕੈਲੀਏ ਗੁਰਗੇ ਕੈਲੀਏ ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਕੁਝ ਡੀਸਰਟ ਜਿਹੜੀ ਆ ਉਹ ਪਹੁੰਚੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਿਮੀਨਲਸ ਨੂੰ ਸਖ਼ਤ ਸੁਨੇਹਾ ਦੇਣਾ ਚਾਹਣਾ ਹੈ ਕਿ ਪਟਿਆਲਾ ਜ਼ਿਲ੍ਹੇ 'ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗ ਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ ਜ਼ੀਰੋ ਟੋਲਰੈਂਸ ਹੈਗੀ ਹੈ ਅਗਵਾਡਸ ਗੈਂਗਸਟਰਸ ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕੂਗਾ ਇਸੇ ਬਹੁਤ ਸਖਤਾਈ ਨਾਲ ਉਹਦੇ ਤੇ ਕਾਰਵਾਈ ਕਰ। ਪਰ ਇਹਨਾਂ ਦੇ ਹੋਰ ਵੀ ਕੋਈ ਗੈਂਗ ਦੇ ਲੋਕਲ ਮੁੰਡੇ ਹੈਗੇ ਨੇ ਜਿਹੜੇ ਦੇਖੋ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲਵ ਲਾਹੌਰ ਇਹ ਦੇ ਰਾਹੀ ਇਹ ਲਾਰੈਂਸ ਬਿਸ਼ਨੋਈ ਨਾਲ ਸਿੱਧੇ ਸੰਪਰਕ ਚ ਸੀਗੇ ਇਹਨਾਂ ਦਾ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਇਆ ਹੈ ਬੜੀ ਸਾਇੰਟਿਫਿਕ ਇਨਵੈਸਟੀਗੇਸ਼ਨ ਹੋਈ ਹੈ ਉੱਚ ਕੁਆਲਟੀ ਦੇ ਸੌਫਟਵੇਅਰ ਰਾਹੀਂ ਇਹਨਾਂ ਦੇ ਮੋਬਾਈਲ ਤੋਂ ਡਾਟਾ ਵੀ ਅਸੀਂ ਰਿਕਵਰ ਕਰਾਇਆ ਹੈ ਕਈ ਪ੍ਰਕਾਰ ਦੀਆਂ ਇਹਨਾਂ ਨੇ ਐਪਲੀਕੇਸ਼ਨਸ ਯੂਜ਼ ਕਰ ਰਏ ਸੀ ਜਿਵੇਂ ਕਿ ਸਿਗਨਲ ਐਪ ਜ਼ਿਕਲ ਆਇਆ ਟੈਲੀਗ੍ਰਾਮ ਆ ਉਹਨਾਂ ਦਾ ਵੀ ਡਾਟਾ ਸੀਕੁਰੇ ਟ੍ਰਿੰਪ ਕਰਾ ਰਹੇ ਨੇ ਤੇ WhatsApp ਦੇ ਉੱਪਰ ਜਿਹੜੇ ਕੋਈ ਇਹਨਾਂ ਨੇ ਚੈਟ ਵਗੈਰਾ ਡਿਲੀਟ ਕੀਤੇ ਸੀ ਉਹ ਡਿਲੀਟਡ ਚੈਟ ਵੀ ਅਸੀਂ ਰਿਕਵਰ ਕਰਾ ਰਹੇ ਤੇ ਇਹਨਾਂ ਦੇ ਫੋਨ ਚੋਂ ਕਈ ਫੋਟੋਆਂ ਫੋਟੋਗ੍ਰਾਫਸ ਪਿਕਚਰਜ਼ ਇਹਨਾਂ ਦੀਆਂ ਹੋਰ ਵੀ ਗੈਂਗਸਟਰਾਂ ਨਾਲ ਸਾਹਮਣੇ ਆਈਆਂ ਨੇ ਤੇ ਉਹ ਸਾਰੇ ਗੈਂਗਸਟਰਸ ਨੂੰ ਅਸੀਂ ਪ੍ਰੋਡਕਸ਼ਨ ਮੋਰਾਂ ਤੇ ਲਿਆ ਕੇ ਤੇ ਉਹਨਾਂ ਨੂੰ ਵੀ ਸਤਾਈ ਨਾਲ ਕੁਝ ਕੁਝ ਕੀਤੀ ਜਾਊਗੀ ਤੇ ਅੱਗੇ ਵੀ ਇਸ ਕੋਈ ਨੈਟਵਰਕ ਚ ਹੋਰ ਜਿਹੜੀ ਰਿਸਪਾਂਸ ਦੀ ਸਾਨੂੰ ਉਮੀਦ ਹੈ ਸਰ ਇਹ ਕਿਸੇ ਕੇਸ ਦੇ ਵਿੱਚ ਜਵਾਨਤ ਦੇ ਆਏ ਸੀ ਜਾਂ ਕੋਈ ਵਾਂਟਰਡ ਸੀ ਕਿਸੇ ਕੇਸ ਇਹ ਜਿਹੜੇ ਇਹਨਾਂ ਦੇ ਕੇਸ ਸੀਗੇ ਉਹਨਾਂ ਚੋਂ ਇੱਕ ਕੇਸ ਚ ਘੋੜਾ ਸੀਗਾ ਤੇ ਦੂਜਾ ਜਮਾਨਤ ਤੇ ਸਰ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ ਗ੍ਰਿਫਤਾਰੀ ਖਲੋੜੀ ਗੇਟ ਦੇ ਲਾਗੇ ਜਿਹੜਾ ਆਪਰਾ ਕਿਲੌੜੀ ਗੇਟ ਦੀ ਮੜੀਆਂ ਦੇ ਇਲਾਕੇ ਹੁੰਦੇ। ਸਰੀਆ ਵੈਪਨ ਬਹੁਤ ਆਧੁਨਿਕ ਨੇ ਜੀ ਸਾਰੇ ਆਟੋਮੈਟਿਕ ਵੈਪਨਸ ਨੇ ਕਿੰਝੂ ਆਏ। ਦੇਖੋ ਜੀ ਵੈਪਨਸ ਬੇਸਿਕਲੀ ਪੰਜਾਬ 'ਚ ਦੋ ਪ੍ਰਕਾਰ ਦੇ ਆ ਰਹੇ ਆ ਜਿਹੜੇ ਕਰਾਸ ਬਾਰਡਰ ਵੈਪਨਸ ਆ ਰਹੇ ਆ ਉਹ ਬੇਸਿਕਲੀ ਪਾਕਿਸਤਾਨ ਸਪਾਂਸਰਡ ਟੈਰੋਰਿਜ਼ਮ ਜਿਹੜਾ ਹੈਗਾ ਉਹ ਵੈਪਨਸ ਬਾਰਡਰ ਏਰੀਆ 'ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬੈਲਟ ਆ ਉਹਦੇ 'ਚ ਜਿਹੜੇ ਇੰਟਰਲੈਂਡ ਤੋਂ ਜਿਹੜੇ ਕਿ ਮੱਧ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਜਿੱਥੇ ਕਿ ਛੋਟੀ ਕਾਰਖਾਨੇ ਫੈਕਟਰੀਆਂ ਚ ਬੜੇ ਵਧੀਆ ਕੁਆਲਟੀ ਦੇ ਵੈਪਨ ਮੰਗ ਰਹੇ ਆ ਤੇ ਇਹ ਅਸੀਂ ਬੈਕਵਰਡ ਲਿੰਕੇਜ ਕਰਾਂਗੇ ਜੀ ਇਹ ਨਹੀਂ ਜਿਹੜੇ ਵੀ ਇਹਨਾਂ ਨੇ ਜਿੱਥੋਂ ਵੀ ਜੋ ਵੀ ਇਹਨਾਂ ਦਾ ਵੈਪਨ ਪ੍ਰਕਿਊਰਮੈਂਟ ਦਾ ਸੋਰਸ ਸੀਗਾ ਉੱਥੇ ਤੱਕ ਜਾ ਕੇ ਤੇ ਉਹਨੂੰ ਵੀ ਇਸ ਮੁਕਦਮੇ ਚ ਨਾਮਜ਼ਦ ਕਰਕੇ ਅਗਸਪੀਦਾ ਸਰ ਪਟਿਆਲਾ ਤੋਂ ਜਿਹੜਾ ਜਿਹੜਾ ਹੈ ਹੁੰਦਾ ਹੈਗਾ ਹਰਿਆਣਾ ਕਿ ਉਹਦੇ ਨਾਲ ਸੰਪਰਕ ਸਹਾਦਰੀ ਪੰਜਾਬ ਉਹ ਕਿ ਉਹਦੇ ਕੋਲ ਉਹ ਅਜੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਬਟ ਇਥੇ ਬੇਸਿਕ ਗੱਲ ਇਹੀ ਆ ਕਿ ਪ੍ਰੋਐਕਟਿਵ ਤੇ ਸਵਿਫਟ ਪੁਲਿਸਿੰਗ ਜਿਹੜੀ ਆ ਡੀਜੀਪੀ ਪੰਜਾਬ ਉਹਦੇ ਤੇ ਫੋਕਸ ਕਰਦੇ ਜੇਕਰ ਕੋਈ ਕ੍ਰਾਈਮ ਹੋ ਲਾਇਆ ਤੇ ਜੰਗੀ ਪੱਧਰ ਤੇ ਉਹਨੂੰ ਡਿਟੈਕਟ ਕਰਨਾ ਪਰ ਡਿਟੈਕਸ਼ਨ ਤੋਂ ਇਲਾਵਾ ਜਿਹੜਾ ਪ੍ਰੀਵੈਂਸ਼ਨ ਆਫ ਕ੍ਰਾਈਮ ਆ ਇਹ ਉਹਦਾ ਇੱਕ ਬੜਾ ਕਲਾਸਿਕ ਐਗਜ਼ਾਮਪਲ ਆ ਕਿ ਜੇਕਰ ਇਹਨਾਂ ਦੋਨੇ ਬੰਦਿਆਂ ਨੂੰ ਸਰਮਾ ਸੇਰ ਅਰੈਸਟ ਉਹ ਬੇਸਿਕਲੀ ਪਾਕਿਸਤਾਨ ਸਪੌਂਸਰਡ ਟੂਰਿਜ਼ਮ ਜਿਹੜਾ ਹੈਗਾ ਉਹ ਵੈਪਨਸ ਬਾਰਡਰ ਏਰੀਆ ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬਿਲਟਾ ਉਹਦੇ ਚ ਜਿਹੜੇ ਇੰਟਰ ਲੈਂਡ ਤੋਂ ਜਿਹੜੇ ਕੀ ਮੱਧ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਤੋਂ ਜਿੱਥੇ ਕੀ ਛੋਟੇ ਕਾਰਖਾਨੇ ਫੈਕਟਰੀਆਂ ਚ ਬੜੇ ਵਧੀਆ